ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਤੇ ਗੱਲ ਕੁਛ ਅੱਜ ਐਦਾਂ ਹੈ, ਮੀਂਹ ਪਿਆ ਉਰੇ ਸਵੇਰੇ ਸਵੇਰੇ ਮਾਲਾ ਬਹੁਤ ਜ਼ਿਆਦਾ, ਫੂਲ ਵੀ ਪੈ ਲਿਆ ਉੱਥੇ, ਕਿੰਨਾ ਕੁ ਦੂਰ ਆ ਉਹ। ਤੇ ਆ ਦੇਖੋ ਪਿੱਛੇ ਕਿੰਨਾ ਸੋਹਣਾ ਵਿਊ ਆਇਆ ਵਾ, ਗ੍ਰੀਨਰੀ ਹੀ ਗ੍ਰੀਨਰੀ, ਗ੍ਰੀਨਰੀ, ਗ੍ਰੀਨਰੀ। ਤੇ ਮਾਸੀ ਨੇ ਸਵੇਰੇ ਠਾਲਿਆ। ਮਾਸੀ ਪਹਿਲਾਂ ਤਾਂ ਉੱਠ ਗਏ ਤੇ ਆਪਾਂ ਸਾਜਰੇ। ਮਾਸੀ ਕਹਿੰਦੀ, "ਨਹੀਂ, ਤੂੰ ਹਲੇ ਪਈ ਰਹਿ।" ਚੱਲ, ਅਸੀਂ ਕਿਹਾ ਠੀਕ ਹੈ, ਫਿਰ ਮੈਂ ਸੌਂ ਗਈ ਥੋੜਾ ਜਿਹਾ ਹੋਰ ਟਾਈਮ। ਹੁਣ ਵੱਜ ਗਏ ਆ ਜੀ 9। ਤੇ ਮਾਸੀ ਕਹਿੰਦੀ, "ਕਿਆ ਖਾਣਾ ਮੇਰੇ ਪੁੱਤ ਨੇ?" ਅਸੀਂ ਕਿਹਾ, "ਮਾਸੀ, ਕਚੌਰੀਆਂ ਖਾਣੀਆਂ, ਕਚੌਰੀਆਂ।" ਚੱਲ ਫਿਰ ਆਲੂ ਉਲੂ ਧਰੇ, ਹੈਲਪ ਮੈਂ ਵੀ ਕਰਾਤੀ। ਫਿਰ ਆਲੂ ਮਸਾਲਾ ਮਾਸੀ ਨੂੰ ਕਰਕੇ ਦੇਤਾ ਰੈਡੀ, ਰਲਾਤਾ ਮਾਸੀ ਨੇ ਆਪੇ। ਆਲੂ ਬੋਇਲ ਕਰਤੇ, ਪਿਆਜ਼ ਪਿਊਜ਼, ਮਿਰਚਾਂ ਮੁਰਚਾਂ, ਆਦਾ ਉਦਾ ਸਭ ਕੁਝ ਕਰਤਾ। ਤੇ ਮਾਸੀ ਹੁਣ ਲੱਗੀ ਵੀ ਹੈ ਜੀ ਕਚੌਰੀਆਂ ਬਣਾਉਣ। ਜੇ ਤੁਸੀਂ ਵੀ ਖਾਣੀ ਆ ਤਾਂ ਆਜੋ ਭਾਈ, ਛਕੋ ਤੁਸੀਂ ਵੀ। ਇੰਨੇ ਸੋਹਣੇ ਠੰਡੇ ਠੰਡੇ ਕਿਣਮਿਣ ਜਿਹੇ ਮੌਸਮ ਦੇ ਵਿੱਚ ਬਣ ਰਹੀਆਂ ਜੀ ਕਚੌਰੀਆਂ। ਤੁਹਾਡੇ ਮੂੰਹ ਦੇ ਵਿੱਚ ਵੀ ਪਾਣੀ ਆਉਂਦਾ ਹੋਣਾ। ਆਜੋ ਫਟਾਫਟ ਚੱਲੀਏ। ਵਾਹ ਜੀ ਵਾਹ, ਦੇਖੋ ਕਚੌਰੀਆਂ ਦੀ ਖੁਸ਼ਬੂ ਜੇ ਤੁਹਾਨੂੰ ਆਉਂਦੀ ਹੋਵੇ। ਦੇ ਆਂਦੇ ਪਾਪਾ ਨੂੰ ਕਿ ਗਏ?
ਪਾਪਾ ਪੱਗ ਜੀ ਬੰਨ੍ਹਦੇ ਆ।
ਕਿੰਨੇ ਸੋਹਣੇ ਲੱਗਦੇ, ਦੇਖ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾ 'ਚ ਰੱਖੇ। ਤੁਸੀਂ ਸੋਚਦੇ ਹੋਵੋਗੇ ਬਈ ਤੀਏ ਦਿਨ ਕਚੌਰੀਆਂ ਧਰ ਕੇ ਬਹਿ ਜਾਂਦੀਆਂ ਹੈ ਨਾ, ਮੀਂਹ ਆਉਂਦਾ। ਪਰ ਇਹ ਜੈਸਮੀਨ ਦੀ ਮਤਲਬ ਕਹਿਣ ਤੇ ਕਚੌਰੀਆਂ ਬਣਨ ਲੱਗੀਆਂ।
ਹਾਂ।
ਤੇ ਮੈਂ ਤਾਂ ਥੋੜਾ ਜਿਹਾ ਅੰਨਾ ਨੁੱਕੀ ਕਰਦੀ ਸੀ ਵੀ ਰਹਿਣ ਦੇ, ਰਹਿਣ ਦੇ।
ਕਸ
ਇਹ ਹਰੇਕ ਕੰਮ ਨੂੰ ਕਰਦੇ ਆ।
ਮਾਸੀ ਨੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਘਰ 'ਚ ਜਿਵੇਂ ਮੂਲੀਆਂ ਵਾਲੇ ਪਰੌਂਠੇ ਹੋਏ, ਜੇ ਤਾਂ ਕਰਨ ਮੰਗੂਗਾ ਤਾਂ।
ਕਿਆ ਮੈਨੂੰ ਤੁਸੀਂ ਦੱਸੋ, ਘੜੀ ਚਾਹੀਦੀ ਆ? ਘੜੀ ਉਧਰ ਡਰਾਅਰ 'ਚ ਪਈ ਆ, ਉਹਦੇ LCD ਵਾਲੇ 'ਚ। ਉੱਥੇ ਹੀ ਤੁਹਾਡੇ ਉਹ ਵੀ ਪਏ ਆ ਮਾਈਕ, ਮੈਂ ਹੀ ਰੱਖਿਆ ਸਮਾਨ।
ਕੇ ਦੇਖ ਲਿਓ।
ਮੁੰਦੀਆਂ ਵੀ ਦੇਖ ਲੈਣੀ ਸੀ।
ਮੁੰਦੀ ਇੱਕ ਤਾਂ ਪਾ ਲਈ। ਮੁੰਦੀ।
ਚੱਲ ਕੋਈ ਗੱਲ ਨਹੀਂ, ਆਪਣੀ ਗੱਲ ਵਿੱਚੇ ਰਹਿ ਗਈ ਤੀ ਬਈ ਜੈਸਮੀਨ ਨੇ ਵੀ ਮਸਾਲਾ ਤਿਆਰ ਕਰਿਆ ਹੈ ਨਾ, ਵੀ ਚੱਲ ਮਾਸੀ ਵੀ ਤੁਸੀਂ ਬਣਾ ਲਓ। ਮਾਸੀ ਫਿਰ ਵਿਚਾਰੀ ਕੱਪੜੇ ਕੁਪੜੇ ਧੋ ਕੇ।
ਮਾਸੀ ਨੇ, ਪਹਿਲਾਂ ਤਾਂ ਮੈਂ ਸਾਜਰੇ ਉੱਠੀ, ਮਾਸੀ ਕਹਿੰਦੀ ਤੂੰ ਪੈ ਜਾ, ਚੱਲ ਮੈਂ ਪੈ ਗਈ। ਮਾਸੀ ਕਹਿੰਦੀ ਹੁਣ ਤਾਂ ਕਿਆ ਖਾਣਾ? ਮੈਂ ਮਾਸੀ ਕਚੌਰੀਆਂ। ਚੱਲ ਫਿਰ ਮੈਂ ਆਲੂ ਉਲੂ ਧਰਤੇ, ਮਾਸੀ ਜਾਨ ਉਧਰ ਉਹ ਕਰਦੇ ਤੇ ਕੱਪੜੇ ਕੁੱਪੜੇ ਧੋਂਦੇ ਤੇ।
ਪਰ ਜਿਹੜੀਆਂ ਮਾਸੀ ਨੇ ਗਾਲਾਂ ਮੇਰੇ ਤੇ ਸੁਣੀਆਂ ਵਿਚਾਰੀ ਨੇ।
ਉਹ ਜਿਹੜਾ ਨਾ ਜੇ ਸਾਡੇ ਘਰ 'ਚ ਜੇ ਤਾਂ ਤਲਿਆ ਹੋਇਆ ਸੁਖਬੀਰ ਬਣਾਉਣ ਲੱਗ ਗਈ, ਤਾਂ ਫਿਰ ਸਾਰਾ ਟੱਬਰ ਗਾਲਾਂ ਖਾਊਗਾ। ਜੇ ਤਾਂ ਖਿਚੜੀ ਬਣਾਉਣੀ ਆ, ਰੋਟੀ ਬਣਾਉਣੀ ਆ, ਸੁਖਬੀਰ ਹੱਸ ਕੇ ਬਣਾਉਂਦੀ ਆ। ਜੇ ਸੁਖਬੀਰ ਨੂੰ ਕਹਦੇ ਵੀ ਚਾਰ ਕੰਮ ਆ ਕਰਨੇ ਆ, ਸੁਖਬੀਰ ਨੇ ਕਹਿਣਾ, "ਖਾਣਾ ਜ਼ਰੂਰੀ ਆ, ਮੋਟੇ ਪਈ ਹੋਏ ਪਏ ਆ।"
ਅੱਜ ਮੌਸਮ ਸੋਹਣਾ ਤਾਂ ਚੱਲਦਾ।
ਸੁਖਬੀਰ ਨੇ ਜੇ ਹੁਣ ਕਹੇ ਵੀ ਹਾਂ ਚਾਹ ਦੇ ਨਾਲ ਜਿਵੇਂ ਛਕਣੀ ਹੋਵੇ, ਫਿਰ ਸੁਖਬੀਰ ਨੇ ਕਹਿਣਾ, "ਚੱਲ ਛਕ ਲੈਂਦੀ ਆ।"
ਪਾਪਾ ਲੰਘ ਨਾ ਜਾਣ।
ਪਾਪਾ, ਇੱਕ ਬੁਰਕੀ ਖਾ ਜਿਓ।
ਹੋਰ ਮਾਸੀ ਮਾਸੀ ਘੱਟ ਕਰਿਆ ਕਰੋ।
ਕਾਹਤੇ?
ਮੰਮੀ ਵੀ ਕਰ ਲਿਆ ਕਰੋ।
ਮੰਮੀ ਵੀ ਚੱਲੀ ਜਾਂਦੀ ਆ। ਹੁਣ ਮੰਮੀ ਜ਼ਿਆਦਾ ਗਾਲਾਂ ਕੱਢਦੀ, ਤੂੰ ਸਾਨੂੰ ਪਿਆਰ ਕਰਦੀ ਆ।
ਤੇਰੀ ਮੰਮੀ ਮੈਨੂੰ ਕਿਤੇ ਭੇਜ ਦੇ ਤਾਂ ਮੈਂ ਜਾਂਦੀ।
ਫਿਰ ਮੈਂ ਹੋਰ ਕਿਆ ਕਹਿਨੀ ਆ? ਜੇ ਇੱਕ ਬੰਦਾ ਘਰ 'ਚ ਰਹਿੰਦਾ ਏ, ਤਾਂ ਹੀ ਉਹ ਚੱਲਦੀ ਗੱਲ।
ਹਟੀ ਆ, ਨਿਆਣੇ ਕਹਿੰਦੀ ਮਾਸੀ ਮਾਸੀ ਕਰੀ ਜਾਂਦੀ ਆ।
ਨਹੀਂ, ਸਭ ਤੋਂ ਬੜੀ ਗੱਲ ਪਤਾ ਕਿਆ ਹੈ, ਸੰਦੀਪ ਨੂੰ ਨਹੀਂ ਸਮਝ ਸਕਦੀ ਮੈਨੂੰ। ਮੈਂ ਕਈ ਵਾਰ ਇਹ ਗੱਲ ਸੋਚਦੀ ਆ ਵੀ ਮੈਨੂੰ ਇਸ ਗੱਲ ਦੀ ਖੁਸ਼ੀ ਆ ਬਈ ਸੰਦੀਪ ਨਿਆਣਿਆਂ ਦਾ ਕਰਦੀ ਆ, ਬਹੁਤ ਵਧੀਆ ਗੱਲ ਆ, ਕੋਈ ਮਾੜੀ ਗੱਲ ਤਾਂ ਹੈ ਨਹੀਂ ਬਈ ਇੰਨਾ ਨਹੀਂ ਮੈਂ ਆਪਣੇ ਨਿਆਣਿਆਂ ਦਾ ਕਰਦੀ ਜਿੰਨਾ ਸੰਦੀਪ ਕਰਦੀ ਆ। ਤੇ ਦੂਏ ਮੇਰੀ ਖੁਸ਼ੀ ਇਸ ਤਰ੍ਹਾਂ ਏ ਵੀ ਕੱਲ ਘਲਾਉਣ ਨੂੰ ਮੈਂ ਅੱਖਾਂ ਮੀਚ ਗਈ ਤੇ ਮੇਰੇ
ਹਾਂ, ਇੱਕ ਮਿੰਟ, ਇੱਕ ਮਿੰਟ, ਕੱਲ ਘਲਾਉਣ ਨੂੰ ਮਾਸੀ ਅੱਖਾਂ ਮੀਚ ਗਈ ਤਾਂ ਸ਼ੁਭਰੀਤ ਦੀ ਮਾਸੀ ਟੈਨਸ਼ਨ ਨਹੀਂ।
ਨਾ, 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 ਨਾ।
ਸ਼ੁਭਰੀਤ ਮੇਰਾ ਨਹੀਂ ਕਰਦੀ। ਹੈਂ? ਸ਼ੁਭਰੀਤ ਉਲਟਾ ਉਹ ਸੁੱਖੋ ਦਾ ਕਰਦੀ।
ਆ ਦੇਖੋ ਕਿੰਨੇ ਸੋਹਣੇ ਲੱਗਦੇ ਆ ਲੈ।
ਹਾਂ, ਹਾਂ, ਕਰੇ।
ਦੱਸ, ਰੋਜ਼ ਰੋਜ਼ ਟੌਰ ਕੱਢ ਕੇ ਜਾਣੀ, ਦੱਸ।
ਹਾਏ ਹਾਏ, ਪੱਗ ਪਾਪਾ ਦੀ।
ਕਿੰਨੀ ਸੋਹਣੀ ਲੱਗਦੀ ਹੈ ਸੋਹਣ। ਮੈਂ ਹੋਰ ਮੰਮੀ ਨੂੰ ਅੰਦਰ ਕਿਆ ਕਹਿੰਦੀ, ਤੁਹਾਨੂੰ ਬਾਹਰ ਕਿਆ ਕਹਿੰਦੀ, ਮੈਂ ਕਿਹਾ ਪਾਪਾ ਨੇ ਟੌਰ ਕਿੰਨੀ ਕੱਢੀ ਹੋਈ ਹੈ।
ਸਤਿ ਸ੍ਰੀ ਅਕਾਲ ਤਾਂ ਬੁਲਾ ਦੋ।
ਕਿਹਨੂੰ?
ਉਧਰ।
ਅੱਛਾ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਦੱਸੋ ਕਿਹੋ ਜੀ ਬਣੀ ਹੈ, ਨੂਣ ਮਿਰਚ ਕੋਈ ਘਾਟਾ ਪਵਾ ਲਈਏ?
ਗਰਮ ਆ ਲਾ।
ਟੇਸਟ ਦਾ
ਨਹੀਂ, ਇੰਨੀ ਟੌਰ।
ਲੋਕਾਂ ਵਿੱਚ ਵਿਚਰਨਾ ਹੁੰਦਾ ਨਾ ਜਦੋਂ।
ਮੁੰਦੀਆਂ, ਘੜੀ, ਪੱਗ।
ਹੁਣ ਦੇਖ ਪੰਗਾ ਪੈ ਗਿਆ, ਹੁਣ ਮੈਨੂੰ ਗੱਡੀ ਚੱਕਣੀ ਪੈਣੀ।
ਮੀਂਹ ਕਰਕੇ? ਜਾਓ ਫੇਰ। ਅੱਜ ਕਿੱਥੇ ਚੱਲੇ ਆ?
ਬੇਲੇ ਦੇ ਨੇੜੇ ਤੇੜੇ ਪਿੰਡਾਂ ਦੇ ਵਿੱਚ ਮੀਟਿੰਗ ਆ, ਯੁੱਧ ਨਸ਼ਿਆਂ ਵਿਰੁੱਧ।
ਓਕੇ। ਕਰ ਲਓ, ਕਰ ਲਓ। ਅੱਛਾ।
ਠੀਕ।
ਯਾਰ ਦੇਖੋ।
ਨੂਣ ਮਿਰਚ ਠੀਕ ਹੈ।
ਠੀਕ ਆ। ਦੇਖੋ ਹੁਣ ਤੁਹਾਨੂੰ ਟੈਨਸ਼ਨ ਨਹੀਂ, ਮੰਨ ਕੇ ਚਲੋ ਇੱਕ ਵਾਰ ਦੀ। ਐਵੇਂ ਮਾਸੀ ਨੂੰ ਨਹੀਂ ਹੈਗੇ, ਅਸੀਂ ਮਾਸੀ ਦਾ ਕਰਦੇ ਆ। ਵਾਹਿਗੁਰੂ, ਅਸੀਂ ਮਾਸੀ ਦਾ ਕਰਦੇ, ਸ਼ੁਭ ਤੁਹਾਡਾ ਕਰਦੀ ਆ, ਇਹ ਵੀ ਤਾਂ ਫਰਕ ਆ।
ਉਲਟਾ। ਆਹੋ, ਇਹ ਤਾਂ ਹੈ।
ਫੇਰ?
ਜੇ ਕੁਛ ਵੱਜ ਵੀ ਨਾ ਜਾਵੇ, ਘਰ ਸਿਰ ਤੇ ਚੱਕ ਲੈਂਦੀ ਆ।
ਹਾਂ।
ਸ਼ੁਭ।
ਅੱਛਾ।
ਪੁੱਛ ਲਾ।
ਹਾਂ, ਫੇਰ ਪਤਾ ਹੈ, ਬਸ ਪਹਿਲਾਂ ਤਾਂ ਸਾਰਿਆਂ ਨੂੰ ਦੱਸੂਗੀ, ਫੇਰ ਪਤਾ ਕਿਆ ਕਹੂਗੀ? ਜੱਚੀ ਨੂੰ ਫੋਨ ਕਰ ਦੋ।
ਜੱਚੀ ਨੂੰ ਫੋਨ ਕਰ ਦੋ, ਉਹਦੀ ਸੁੱਖੋ ਦੇ ਸੱਟ ਵੱਜੀ।
ਫੇਰ ਦੇਖ ਲਓ।
ਬੜੀ ਰਗੜੇ ਹੋ ਗਏ ਬਸ।
ਪਾਪਾ ਨੂੰ ਫੋਨ ਕਰ ਦੋ।
ਹਾਂ, ਕੱਲੇ ਕੱਲੇ ਨੂੰ ਕਰਾਉਂਦੀ ਆ ਮਤਲਬ।
ਦੱਸ।
ਸੱਟ ਵੱਜੀ ਉਹਦੇ।
ਦੇਖ ਲਓ।
ਉਹਦੇ ਅੰਦਰ ਦੇ ਦਿਲ ਤੇ ਨਾ ਹੌਲ ਜਿਹਾ ਉੱਠਦਾ।
ਹੌਲ ਜਿਹਾ ਉੱਠਦਾ। ਹੁੰਦਾ ਹੀ ਆ, ਘਰ 'ਚ ਕਿਸੇ ਦਾ ਵੀ ਕੁਛ ਵੀ ਹੋਵੇ। ਆਹ ਗੱਲ ਆ। ਚਾਚਾ ਕਿੱਥੇ ਸਾਡਾ?
ਚਾਚਾ,
ਜਦ ਨਾ ਕਚੌਰੀਆਂ ਦੀ ਸਮੈਲ ਜਾਣੀ ਹੈ, ਖੇਤਾਂ ਤੱਕ ਆ ਜਾਣਾ ਸਾਰਿਆਂ ਨੇ ਇਕੱਠੇ ਹੋ ਕੇ।
ਇਹ ਵੀ ਗੱਲ, ਇਹ ਵੀ ਗੱਲ ਆ। ਆਹ ਕਿੰਨੀ ਸਵਾਦ ਲੱਗਦੀ ਆ ਮੂੰਹ 'ਚ ਬਾਈ, ਪਹਿਲਾਂ ਫਟਾਫਟ ਚਾਹੀਏ।
ਕੋਈ ਗੱਲ ਨਹੀਂ, ਤੂੰ ਆਪਣਾ ਕੱਪ 'ਚ ਦਹੀਂ ਪਾ ਲਿਆ।
ਮੈਂ ਕਿਤੇ ਕਹਿੰਦੇ ਤੂੰ ਆਪਣਾ ਕੱਪ ਜਾ ਦਹੀਂ ਪਾ ਲਿਆ। ਹੈਂ, ਵੀ ਤੂੰ ਆਪਣੀ ਛਕ ਲੈ। ਚਲੋ ਜੀ, ਹੁਣ ਅਸੀਂ, ਮੈਂ ਜਨੂੰ ਛਕਾਂ ਤੇ ਚਾਚੇ ਦੇ ਆਉਣ ਤੇ ਮਿਲਦੇ ਆ।
ਬਈ ਵੀ ਪਰਮਾਤਮਾ ਸਾਰਿਆਂ ਨੂੰ ਇਹੀ ਜਿਹੇ
ਉਧਰ ਵੀ ਇੱਧਰ ਦਾ ਫੋਨ ਆਇਆ, ਕਹਿੰਦਾ ਮੈਨੂੰ ਖੁਸ਼ਬੂ ਆਉਂਦੀ ਉੜਦੀ ਉੜਦੀ, ਜਿਵੇਂ ਇੱਕ ਦਿਨ ਪਾਪਾ ਕਹਿੰਦੇ ਤੇ ਵੀ ਤੁਸੀਂ ਮੈਨੂੰ ਲੱਗਦਾ ਪਰੌਂਠੇ ਬਣਾਏ ਆ। ਮੈਂ ਕਿਹਾ ਹਾਂ, ਉੜਦੀ ਤਾਂ ਹੋਣੀ ਆ। ਕਿਆ ਬਣਾਉਣ ਲੱਗੇ ਹੋਏ ਆ ਕਹਿੰਦਾ। ਮੈਂ ਕਿਹਾ ਕਿਆ ਬਣਨਾ ਦੱਸ, ਪਰੌਂਠੇ ਪਰੌਂਠੇ ਚੱਲਦੇ ਆ ਕਹਿੰਦਾ ਮੈਨੂੰ ਲੱਗਦਾ। ਮੈਂ ਕਿਹਾ ਕਚੌਰੀਆਂ ਚੱਲਦੀਆਂ ਵੇ। ਅੱਛਾ, ਮੈਨੂੰ ਰੱਖ ਲਈ ਦੋ ਕੁ ਕਹਿੰਦਾ। ਮੈਂ ਕਿਹਾ ਕੋਈ ਗੱਲ ਨਹੀਂ, ਤੂੰ ਆ ਜੀਂ, ਤੈਨੂੰ ਰੱਖ ਲੂੰਗੇ।
ਹਾਂ, ਕੋਈ ਨਾ।
ਚਲੋ ਠੀਕ ਆ, ਮਿਲਦੇ ਆ ਫਿਰ। ਹਵਾ ਚੱਲਣ ਲੱਗ ਗਈ ਠੰਡੀ ਠੰਡੀ। ਤੇ ਇੱਧਰ ਚਾਚਾ ਵੀ ਮੇਰਾ ਆ ਗਿਆ ਜੀ, ਕਰਕੇ ਸਪਰੇਅ ਵਗੈਰਾ, ਖੇਤਾਂ 'ਚ ਗੇੜਾ ਮਾਰ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਪਰੇਅ ਕਰਕੇ ਨਹੀਂ ਆਇਆ ਮੈਂ। ਮੌਸਮ ਉੱਪਰ ਹੋਰੇ ਲੋੜ ਆ।
ਮੇਰੀ ਮਾਸੀ ਨੇ ਕਚੌਰੀਆਂ ਬਣਾਈਆਂ, ਕਿਹੋ ਜਿਹੀਆਂ?
ਕਚੌਰੀਆਂ ਇੱਕ ਨੰਬਰ ਨਹੀਂ ਹੈਗੀਆਂ ਅੱਜ। ਥੋੜਾ ਜਿਹਾ ਨਾ ਨੂਣ ਮਿਰਚ ਦੀ ਘਾਟ ਆ ਥੋੜੀ ਜਿਹੀ।
ਮੈਨੂੰ ਤਾਂ ਬਾਈ ਬਹੁਤ ਸਵਾਦ ਲੱਗੀ। ਹਾਂ। ਆਪਾਂ ਤਾਂ ਖਾ ਲੀਆਂ।
ਮੈਂ ਵੀ ਖਾ ਕੇ ਆਈ ਅੱਧੀ ਕਚੌਰੀ, ਇੰਨੀ ਵਧੀਆ ਬਣੀਆਂ ਹੋਈਆਂ।
ਮੈਂ ਆਪਣੀ ਘਰ ਵਾਲੀ ਦੀ ਸਿਫਤ ਕਾਹਤੇ ਕਰਾਂ?
ਨਾਲੇ ਮਿਰਚ ਲੈ ਲੈ ਜੇ ਮਿਰਚ ਘੱਟ ਆ, ਨੂਣ ਦਹੀਂ ਚ ਪਾ ਲਾ।
ਨੂਣ ਦਹੀਂ ਚ।
ਪਾ ਲਿਆ ਮੈਂ, ਮੱਖਣੀ ਚ ਪਾ ਕੇ ਰਿਹਾ।
ਨੂਣ ਦਹੀਂ ਚ ਪਾ ਲੈ, ਦਹੀਂ ਚ ਨੂਣ ਨਾ ਪਾਈਂ।
Very good. ਘਰ ਵਾਲੀ ਇਹ ਬਹੁਤ ਸਵਾਦ।
ਅਸੀਂ ਕਿਹਾ, ਅਸੀਂ ਕਿਹਾ, ਇਹਨੇ ਨਹੀਂ ਕਿਹਾ। ਵਧੀਆ ਬਣੀ ਹੋਈ ਹੈ, ਕੋਈ ਵੀ ਚੀਜ਼ ਹੁੰਦੀ ਹੈ, ਮਿਹਨਤ ਕਰਕੇ।
ਮਿਹਨਤ ਕਰਕੇ ਬਣਾਉਂਦਾ ਹੈ।
ਕੰਮ ਵਧੀਆ ਹੀ ਹੁੰਦਾ ਅਸਲ ਵਿੱਚ। ਠੀਕ ਆ।
ਸਵਾਦ ਆ ਬਈ। ਚਾਚੂ ਨੇ ਕਿਆ ਕਰ ਲਿੱਤਾ ਵਾ? ਆ ਗਏ ਚਾਚੂ?
ਮੱਖਣ।
ਅੱਛਾ, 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 ਮੱਖਣੀ ਕੱਢੀ ਜਿਹੜੀ ਉਹ। ਵੈਰੀ ਗੁੱਡ, ਦੇਖ ਲਓ।
ਲੱਸੀ ਲਿਆ ਦਿਓ ਮੈਨੂੰ।
ਲੱਸੀ ਤੁਹਾਨੂੰ ਮੈਂ ਲਿਆ ਦਿੰਦੀ ਹਾਂ।
ਲੱਸੀ। ਹੋਰ ਬਸ ਸਾਰੇ ਠੀਕ ਠਾਕ ਹੈ, ਤੁਸੀਂ ਸੁਣਾਓ?
ਭਈਆ ਨੂੰ ਵੀ ਬੰਦ ਹੋ।
ਰੀਤਾ ਨਹੀਂ ਰੋਈ?
ਪਤਾ ਨੀ ਕਾਹਤੇ ਰੋਣ ਲੱਗ ਗਈ ਮੰਮੀ ਅੱਜ ਕੱਲ੍ਹ।
2 ਦਿਨ ਹੋ ਗਏ ਨਹੀਂ ਰੋਂਦੀ।
ਪੂਰੀ ਰੋਈ ਜਿਹੜੀ ਇਹ।
ਰੋਈ ਤੀ ਵੇ?
ਹਾਂ। ਡਿਊਟੀ ਕਰਦੀ ਸੀ ਥੋੜਾ ਜਿਹਾ।
ਨਾ, ਨਾ, ਉਹ ਤਾਂ ਮੈਂ ਕਹਿਤਾ ਤੇ ਮੋਟਰਸਾਈਕਲ ਚਲਾ ਕੇ ਲਈ।
ਤਾਂ ਇਹ ਮੋਟਰ
ਪਹਿਲਾਂ ਸਕੂਲ ਵਾਲੇ ਨਿਆਣੇ ਦੇਖ ਉੱਧਰ ਭੱਜੇ ਹੀ ਜਾਂਦੇ।
ਪਤਾ ਨਹੀਂ ਕਿਆ ਹੋਣਾ।
ਕੁਛ ਲੈਣ ਗਏ ਹੋਣੇ।
ਕਿਡਨੈਪ ਕਰਨ ਗਏ ਹੋਣੇ ਕਿਸੇ ਨੂੰ।
ਹਾਂ, ਇਹ ਵੀ ਗੱਲ ਹੋ ਸਕਦੀ ਹੈ।
ਜਿਹੜਾ ਆਇਆ ਨਹੀਂ ਵੀ ਚੱਕ ਲਿਆ, ਉਹਦੇ ਕਿਹੜਾ ਪਹਿਲਾਂ ਚੱਕ ਕੇ ਲਿਆਉਂਦਾ ਹੁੰਦਾ ਸੀ।
ਇਹ ਹਾਂ, ਪਹਿਲਾਂ।
ਆਲੇ ਦੁਆਲੇ ਤੇ ਨਿਆਣਿਆਂ ਨੂੰ ਫੜ ਕੇ ਲੈ ਕੇ ਜਾਣਾ।
ਜਾਂ ਉਹਦੇ ਘਰ ਜਾ ਕੇ ਆ, ਕਾਹਤੇ ਨਹੀਂ ਆਏ ਨਿਆਣੇ, ਪਤਾ ਕਰਕੇ ਆ। ਉਹ ਗੱਲ
ਵਧੀਆ ਗੱਲ ਤੀ। ਨਿਆਣਿਆਂ ਨੂੰ ਵੀ ਥੋੜਾ ਜਿਹਾ ਡਰ ਹੁੰਦਾ ਤਾ ਵੀ ਸਾਡੇ ਘਰ ਭੇਜ ਦੇਣਾ, ਮਤਲਬ ਉਹਨਾਂ ਨੇ ਮੈਡਮਾਂ ਨੇ ਬੱਚੇ ਨੂੰ, ਉਹਨਾਂ ਨੂੰ ਡਰ ਹੁੰਦਾ ਤਾ। ਹੁਣ ਤਾਂ ਨਿਆਣੇ ਇੰਨਾ ਉਹ ਨਹੀਂ ਕਰਦੇ।
ਕਰਦੇ ਤਾਂ ਹੈਗੇ। ਇੱਕ ਦਿਨ ਮੈਂ ਕੱਖ ਵੱਢ ਕੇ ਆਇਆ, 11 ਵਜੇ ਵੇ।
ਚੱਲ ਸਾਈਕਲ ਭਜਾਇਆ ਵਾ ਇੱਕ ਮੁੰਡੇ ਨੇ ਪੂਰੀ ਸਪੀਡ ਨਾਲ ਮੇਰੇ ਮੂਹਰੇ ਮੂਹਰੇ। ਮੈਂ ਵੀ ਹੈ ਕਿਆ ਚੱਕਰ ਹੈ? ਮੈਂ ਸਕੂਲ ਦੀ ਵਰਦੀ ਪਾਈ ਵੀ ਜਵਾਕਾਂ ਨੇ ਉਹਨਾਂ ਨੇ। ਚਲੋ ਉਹਨਾਂ ਨੇ ਕਿਆ ਕਰਿਆ, ਆਪਣੇ ਆਪ ਤੇ ਕੱਟ ਮਾਰ ਕੇ ਨਾ ਗੰਨੇ 'ਚ ਸਾਈਕਲ ਵਾੜਤਾ ਇੱਥੇ ਸਾਹਮਣੇ।
ਅੱਛਾ।
ਚੱਲ ਮੈਂ ਵੀ ਆਪਣੀ ਸਕੂਟਰੀ ਹੌਲੀ ਕਰ ਲਈ, ਮੈਨੂੰ ਤਾਂ ਮੇਰੇ ਦਿਮਾਗ 'ਚ ਕੁਛ ਨਹੀਂ ਤਾਂ ਉਸ ਟਾਈਮ ਵੀ ਕੌਣ ਆ ਕੌਣ ਨਹੀਂ। ਮੈਂ ਫਿਰ ਮਸਤੀ 'ਚ ਹੈਗਾ, ਮੈਂ ਜਾ ਉਹਨਾਂ ਨੇ ਗੰਨੇ 'ਚ ਵਾੜਿਆ ਸਾਈਕਲ, ਮੇਰਾ ਦਿਮਾਗ ਘੁੰਮਿਆ। ਮੈਂ ਵੀ ਇਹ ਸਾਰੇ ਸਕੂਲ ਤੇ ਭੱਜੇ ਹੋਏ ਲੱਗਦੇ ਮੈਨੂੰ। ਮੈਂ ਵੀ ਸਕੂਟਰੀ ਹੌਲੀ ਕਰ ਲਈ ਆਪਣੀ, ਜਿਵੇਂ ਹੌਲੀ ਸਕੂਟਰੀ ਦੀ ਆਪਣੀ ਦੀ ਆਵਾਜ਼ ਤਾਂ ਹੈ ਨਹੀਂ, ਉਹ ਇਲੈਕਟ੍ਰੋਨਿਕ। ਉਹਨਾਂ ਨੇ ਦੇਖਿਆ ਵੀ ਲੰਘ ਗਿਆ ਹੋਣਾ ਅੰਕਲ, ਉਹ ਬਾਹਰ ਨਿਕਲ ਕੇ ਗੰਨੇ 'ਚ ਤੇ ਐਂ ਦੇਖਣ ਆਇਆ। ਮੂਹਰੇ ਮੈਂ ਖੜਾ ਦੇਖ ਗਿਆ ਉਹਨੂੰ, ਮੈਂ ਕੁਛ ਨਹੀਂ ਕਿਹਾ ਉਹਨੂੰ। ਮੂਹਰੇ ਕੱਖਾਂ ਦੀ ਭਰੀ ਤਾਰੀ ਸਿੱਧਾ ਉਹਨਾਂ ਦੇ ਘਰ। ਮੈਂ ਜੀ ਤੁਹਾਡਾ ਮੁੰਡਾ ਕਿੱਥੇ ਆ? ਕਹਿੰਦੀ ਜੀ ਉਹ ਤਾਂ ਪੜ੍ਹਨ ਗਿਆ ਵਾ। ਮੈਂ ਕਿਹਾ ਵੀ ਪੜ੍ਹਨ ਗਿਆ ਵਾ ਵੀ ਉਹ ਤਾਂ ਫਿਰਦਾ ਗੰਨਿਆਂ 'ਚ ਧੱਕੇ ਖਾਂਦਾ। ਚੱਲ ਉਹ ਕਹਿੰਦੇ ਕਿੱਥੇ, ਇਹ ਤਾਂ ਹੋ ਨਹੀਂ ਸਕਦਾ। ਮੈਂ ਵੀ ਇਹ ਤਾਂ ਹੋ ਗਿਆ, ਜੇ ਤੁਸੀਂ ਕਹਿੰਦੇ ਹੋ ਨਹੀਂ ਸਕਦਾ ਤਾਂ ਹੋ ਗਿਆ। ਕਹਿੰਦੇ ਫਿਰ ਹੁਣ? ਮੈਂ ਵੀ ਹੁਣ ਕਾ ਤੁਸੀਂ ਸਕੂਲ 'ਚ ਫੋਨ ਕਰੋ ਇੱਕ ਵਾਰ ਵੀ ਪੁੱਛੋ ਵੀ ਮੁੰਡਾ ਕਿੱਥੇ ਸਾਡਾ। ਵੀ ਸਕੂਲ 'ਚ ਇਹਦੇ ਸਕੂਲ ਦੀ ਜਵਾਬਦੇਹੀ ਕੋਈ ਨਹੀਂ ਹੈਗੀ ਇਹਦੇ 'ਚ ਵੀ। ਵੀ ਜੇ ਤਾਂ ਸਕੂਲ 'ਚ ਪਹੁੰਚਿਆ ਜਵਾਕ, ਫਿਰ ਹੁੰਦਾ ਵੀ ਉਹਨਾਂ ਦੀ ਜਵਾਬਦੇਹੀ ਵੀ ਸਕੂਲ 'ਚ ਆ ਗਿਆ ਤਾਂ ਬੱਚਾ ਉਸ ਤੋਂ ਬਾਅਦ ਕਿੱਥੇ ਗਿਆ?
ਹਾਂ, ਉਹਨਾਂ
ਹਾਂ।
ਉਹ ਸਕੂਲ 'ਚ ਨਹੀਂ ਗਿਆ, ਉਹ ਬਾਹਰ ਹੀ ਫਿਰਦਾ।
ਨਿਆਣੇ ਗਾਲਾਂ ਕੱਢਦੇ ਹੋਣੇ, ਉਹ ਅੰਕਲ ਜੀ ਨੇ ਦੱਸਿਆ ਹੋਣਾ ਘਰ ਜਾ ਕੇ। ਉਹ ਅੰਕਲ ਜੀ
10 ਮਿੰਟ ਵੀ ਨਹੀਂ, ਉਹਨਾਂ ਨੇ ਵਿਚਾਰਿਆਂ ਨੇ ਚਾਹ ਪਾਣੀ ਜੀ ਦਿੱਤਾ ਮੈਨੂੰ। ਇੰਨੇ ਨੂੰ ਪਹੁੰਚ ਗਿਆ, ਮੂੰਹ ਢਿੱਲਾ ਜਿਹਾ ਕਰਕੇ ਖੜਾ ਉੱਥੇ। ਹਾਂ, ਉਹਦੀ ਮੰਮੀ ਕਹਿੰਦੀ ਕਿੱਥੇ ਤੇ ਆ? ਕਹਿੰਦਾ ਮੈਂ ਸਕੂਲ ਤੇ। ਹਾਂ, ਮੈਂ ਵੀ ਦੱਸ ਦੇ ਕਿੱਥੇ ਤੇ ਆ। ਕਹਿੰਦਾ ਮੈਂ ਲੇਟ ਹੋ ਗਿਆ ਤਾਂ, ਕਹਿੰਦਾ ਮੇਰੇ ਮਹਿੰਦੀ ਲਾਤੀ ਤੀ, ਕਹਿੰਦਾ ਮੈਨੂੰ ਮੈਡਮ ਆ ਫਿਰ ਮੁੰਡੇ ਮੈਨੂੰ ਛੇੜੀ ਗਏ, ਕਹਿੰਦਾ ਮੈਂ ਸਕੂਲ ਗਿਆ ਹੀ ਨਹੀਂ ਹੈਗਾ। ਮੈਂ ਸਾਲਾ ਤੂੰ ਉੱਥੇ ਗੰਨਿਆਂ ਦੇ ਧੱਕੇ ਖਾਂਦਾ, ਸੌ ਸੱਪ ਸਲੂਟੀ ਲੜ ਜਾਵੇ, ਕੋਈ ਪੰਗਾ ਖੜਾ ਹੋ ਗਿਆ ਤਾਂ ਸਾਨੂੰ ਸਾਰਿਆਂ ਦੇ ਨੂੰ ਤੈਨੂੰ ਸਕੂਲਾਂ 'ਚ ਲੱਭਦੇ ਫਿਰੀ ਜਾਣਾ, ਤੂੰ ਕਿਤੇ ਹੋਰ ਪਾਸੇ।
ਵੀ ਕਿਹਨੇ ਦੇਖਣਾ? ਹਾਂ।
ਫਿਰ ਸਮਝਾਇਆ ਉਹਨੂੰ ਪਿਆਰ ਨਾਲ ਬਹੁਤ। ਉਹਦੇ ਘਰ ਦੇ ਕਹਿੰਦੇ ਵੀ ਇਹ ਸਾਨੂੰ ਤੰਗ ਕਰਦਾ, ਵੀ ਹੁਣ ਇਹਦਾ ਅਸੀਂ ਕਿਆ ਕਰੀਏ ਫਲਾਣਾ। ਚੱਲ ਕੋਈ ਨਹੀਂ, ਜਾਣੀ ਹੁਣ ਪਹਿਲਾਂ ਨਾਲੋਂ ਤਾਂ ਸਮਾਂ ਚੇਂਜ ਹੋ ਗਿਆ। ਮੈਂ ਉਹਨਾਂ ਨੂੰ ਕਹਿ ਕੇ ਆਵਾਂ ਵੀ ਤੁਸੀਂ ਆਪਣੇ ਸਕੂਲ ਦੇ ਵਿੱਚ ਮੈਡਮਾਂ ਨੂੰ ਕਹਿ ਕੇ ਆਓ।
ਹਾਂ, ਵੀ ਜੇ ਤੁਹਾਨੂੰ
ਜਿਹੜੀ ਇੰਚਾਰਜ ਆ, ਜਿੱਦਣ ਨਹੀਂ ਆਉਂਦਾ ਤਾਂ ਸਾਨੂੰ ਫੋਨ ਕਰੋ।
ਹਾਂ।
ਵੀ ਅੱਜ ਤੁਹਾਡਾ ਮੁੰਡਾ ਭਾਈ ਸਕੂਲ 'ਚ ਨਹੀਂ ਆਇਆ।
ਪਹੁੰਚਿਆ ਨਹੀਂ ਹੈਗਾ ਸਕੂਲ 'ਚ, ਵੀ ਕਿਆ ਚੱਕਰ ਆ।
ਹਾਂ, ਤੁਸੀਂ ਛੁੱਟੀ ਕਰਾਈ ਆ, ਇਹਦੇ ਘਰ ਤੇ ਨਹੀਂ ਆਇਆ, ਇਹਦਾ ਕਿਆ ਚੱਕਰ ਆ? ਉਹ ਗੱਲਾਂ।
ਅੱਜ ਕੱਲ੍ਹ ਨਿਆਣੇ ਵੀ ਬਹੁਤ ਸ਼ਰਾਰਤੀ ਹੋਏ ਪਏ ਆ, ਇਹਦੇ ਕਰਕੇ ਡਰ ਬਹਿੰਦਾ ਮਨ। ਟੀਚਰ ਵੀ ਕਿਆ ਕਰ ਸਕਦੇ ਆ ਹੁਣ? ਨਿਆਣੇ ਹੁਣ ਅੱਖਾਂ 'ਚ ਰੇਤ ਪਾਉਂਦੇ ਆ। ਬਹੁਤ ਤੇਜ਼ ਹੋ ਗਏ ਨਿਆਣੇ।
ਵਾਹਿਗੁਰੂ, ਸਤਿਨਾਮ, ਫਤਿਹ ਜੀ ਦਾ ਮਾਮਲਾ।
ਛਕ ਲੈ। ਚਲੋ, ਖਾਓ ਪੀਓ, ਐਸ਼ ਕਰੋ ਮਿੱਤਰੋ, ਦਿਲ ਪਰ ਕਿਸੇ ਦਾ ਦੁਖਾਇਓ ਨਾ।